ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਤੇ ਲੋਕ ਉਦਾਂ ਹੀ ਕਹੀ ਜਾਂਦੇ ਨੇ ਹਨਾ, ਅਸੀਂ ਗਰੀਬ ਆਂਗੇ, ਗਰੀਬ ਆਂਗੇ, ਗਰੀਬ ਆਂਗੇ, ਪਰ ਤੁਹਾਨੂੰ ਅੱਜ ਦਿਖਾਉਂਦੇ ਆਂਗੇ ਅਸੀਂ ਵੀ ਅਸਲੀ ਗਰੀਬੀ ਹੁੰਦੀ ਕੀ ਹੈਗੀ। ਰੱਬ ਨਾ ਕਿਸੇ ਨੂੰ ਇਹੋ ਜਿਹਾ ਕੁਛ ਕਰੇ, ਪਰਮਾਤਮਾ ਨਾ ਕਿਸੇ ਨੂੰ ਕੁਛ ਇਹੋ ਜਿਹੀ ਗਰੀਬੀ ਦੇਵੇ। ਤੁਹਾਨੂੰ ਦਿਖਾਉਂਦੇ ਆਂਗੇ ਵੀ ਗਰੀਬੀ ਕੀ ਹੁੰਦੀ ਹੈਗੀ। ਤੇ ਚਲੋ ਬਣੇ ਰਹੋ ਵੀਡੀਓ ਦੇ ਨਾਲ, ਕਰ ਦਿਆਂਗੇ ਵੀਡੀਓ ਸ਼ੁਰੂ। ਆਹ ਦੇਖੋ, ਇੱਥੇ ਇੱਕ ਪ੍ਰਵਾਸੀ ਆਪਣਾ ਜਿਹੜਾ ਭਾਈ ਰਹਿੰਦਾ ਗਾ, ਪ੍ਰਵਾਸੀ ਮਜ਼ਦੂਰ ਰਹਿੰਦਾ ਵਿਚਾਰਾ ਇੱਥੇ ਇੱਕ ਆਪਦੇ ਪਰਿਵਾਰ ਦੇ ਨਾਲ। ਤੇ ਉਹਦੇ ਘਰ ਦੇ ਹਾਲਾਤ ਦੇਖੋ, ਉਹਦੀ ਆਹ ਚੀਜ਼ ਦੇਖੋ ਵੀ ਉਹ ਵਿਚਾਰਾ ਰਹਿੰਦਾ ਕਿਹੜੇ ਹਿਸਾਬ ਨਾਲ ਆ ਇੱਥੇ। ਜੇ ਆਪਾਂ ਉਹਦੇ ਰਹਿਣ ਦਾ ਤੁਹਾਨੂੰ ਦਿਖਾਈਏ, ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ ਦੇਖ ਕੇ ਵੀ ਇਹ ਵਿਚਾਰਾ ਕਿਵੇਂ ਇੱਥੇ ਗੁਜ਼ਾਰਾ ਕਰ ਰਿਹਾ। ਆਹ ਦੇਖੋ, ਇਹਦੇ ਕੱਪੜੇ ਦੇਖੋ ਵਿਚਾਰੇ ਦੇ, ਇਹਦਾ ਕੱਪੜੇ ਨੇਗੇ। ਤੇ ਆਹ ਇੱਧਰ ਇਹਦੀ ਝੁੱਗੀ ਹੈਗੀ ਬਣੀ ਹੋਈ, ਤੁਸੀਂ ਦੇਖੋ। ਦੇਖੋ, ਇਹਦੀ ਝੁੱਗੀ ਆ ਵਿਚਾਰੇ ਦੀ, ਇੱਥੇ ਥੱਲੇ ਹੀ ਪੈ ਪੂ ਜਾਂਦੇ ਨੇਗੇ ਇਹ। ਆਹ ਦੇਖੋ ਕਿੰਨਾ ਬੁਰਾ ਹਾਲ ਹੈਗਾ। ਲੋਕ ਕਹੀ ਜਾਂਦੇ ਨੇ ਅਸੀਂ ਗਰੀਬ ਆਂਗੇ, ਸਾਡੀ ਮਦਦ ਕਰੋ। ਠੀਕ ਆ, ਇਹ ਹੁੰਦੀ ਹੈ ਜੀ ਗਰੀਬੀ। ਤੁਹਾਨੂੰ ਪਤਾ ਲੱਗੂਗਾ ਵੀ ਗਰੀਬੀ ਕੀ ਹੁੰਦੀ ਹੈਗੀ ਵੀਡੀਓ ਦੇਖ ਕੇ। ਆਹ ਦੇਖੋ ਵਿਚਾਰੇ ਇਹਨਾਂ ਦੇ ਕਿੰਨਿਆਂ ਦੇ ਜਿਹੜੇ ਹਾਲਾਤ ਨੇਗੇ, ਇਹਨਾਂ ਦੇ ਹਾਲਾਤ ਜਿਹੜੇ ਬਦ ਤੋਂ ਬਦਤਰ ਹੋਏ ਪਏ ਨੇਗੇ। ਤੇ ਬਾਕੀ ਜੇ ਆਪਾਂ ਗੱਲ ਕਰੀਏ ਵੀ ਇਹ ਇਹਨਾਂ ਦਾ ਗੁਜ਼ਾਰਾ ਕਿਵੇਂ ਚੱਲਦਾ ਵਿਚਾਰਿਆਂ ਦਾ, ਇਹਨਾਂ ਦਾ ਗੁਜ਼ਾਰਾ ਕਿੱਦਾਂ ਚੱਲਦਾ ਗਾ। ਇਹ ਵਿਚਾਰੇ ਮਾੜਾ ਮੋਟਾ ਕੋਈ ਕਬਾੜ ਕਬੂੜ ਚੁਗਦੇ ਨੇਗੇ, ਕਬਾੜ ਕਬੂੜ ਚੱਕ ਕੇ ਵਿਚਾਰੇ ਵੇਚ ਲੈਂਦੇ ਨੇਗੇ, ਆਪਦੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਕਰਦੇ ਨੇਗੇ ਇਹ। ਹੋਰ ਇਹਨਾਂ ਦਾ ਕੋਈ ਵਿਚਾਰਿਆਂ ਦਾ ਹੈ ਨਹੀਂਗਾ ਸਿਸਟਮ ਕੋਈ ਵੀ ਕਿਸੇ ਤਰ੍ਹਾਂ ਦਾ। ਇਹਨਾਂ ਦਾ ਜਿਹੜਾ ਗੁਜ਼ਾਰੇ ਵਾਲਾ ਸਿਸਟਮ ਆ, ਉਹ ਨਹੀਂ ਹੈਗਾ ਕੋਈ ਵੀ ਇਹਨਾਂ ਦਾ। ਕੋਈ ਇਹਨਾਂ ਦੇ ਕੋਲੇ ਮਕਾਨ ਨਹੀਂ ਪੱਕਾ ਹੈਗਾ। ਤੇ ਬਾਕੀ ਜਿੱਥੇ ਤੱਕ ਮੇਰੀ ਵੀਡੀਓ ਦੇਖ ਰਹੇ ਹੋਗੇ ਤੁਸੀਂ, ਮੈਂ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਕਰਦਾਂਗਾ ਤਕਰੀਬਨ ਸਾਰਿਆਂ ਨੂੰ ਇਹ ਵੀ ਜੇ ਕੋਈ ਇਹਨਾਂ ਦਾ ਵਿਚਾਰਿਆਂ ਦਾ ਕੋਈ ਛੋਟਾ ਮੋਟਾ ਕੋਈ ਕਮਰਾ ਖੜ੍ਹਾ ਹੋ ਜੇ, ਕੋਈ ਲਾਗੇ ਤਾਗੇ ਪਿੰਡ ਵਾਲਾ ਕੋਈ ਹੋਵੇ, ਸੁਣਦਾ ਹੋਵੇ, ਇਹਨਾਂ ਦਾ ਕੋਈ ਕਮਰਾ ਖੜ੍ਹਾ ਹੋ ਜੇ ਛੋਟਾ ਮੋਟਾ, ਇਹਨਾਂ ਦਾ ਕੋਈ ਲੈਟਰਿਨ ਬਾਥਰੂਮ ਜਾਂ ਕੋਈ ਹੋਰ ਪੱਕੀ ਚੀਜ਼ ਕੋਈ ਇਹਨਾਂ ਨੂੰ ਵਿਚਾਰਿਆਂ ਨੂੰ ਮਿਲ ਜੇ, ਪੱਕਾ ਘਰ ਮਿਲ ਜੇ, ਹੋ ਸਕਦਾ ਇਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਵਿਚਾਰਿਆਂ ਦੀ ਠੀਕ ਹੋ ਜੇ। ਜੇ ਆਪਾਂ ਗੱਲ ਕਰੀਏ ਇਹਨਾਂ ਦੀ ਰਿਹਾਇਸ਼ ਕਿੱਥੇ ਹੈਗੀ, ਆਹ ਸਮਾਣਾ, ਇੱਧਰ ਸਮਾਣਾ ਗਾ ਤੇ ਇੱਧਰ ਭਵਾਨੀਗੜ੍ਹ ਹੈਗਾ। ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਤੇ ਬੰਮਣਾ ਪਿੰਡ ਪੈਂਦਾ। ਬੰਮਣੇ ਪਿੰਡ ਦੇ ਲਾਗੇ ਇੱਕ ਪਾਈਪ ਫੈਕਟਰੀ ਹੈਗੀ ਗਾਜੇਵਾਸ ਵਾਲੀ ਸਾਈਡ ਦੇ ਉੱਤੇ, ਤੇ ਉੱਥੇ ਪਰਿਵਾਰ ਦੀ ਜਿਹੜੀ ਰਿਹਾਇਸ਼ ਹੈਗੀ, ਉੱਥੇ ਪਰਿਵਾਰ ਰਹਿ ਰਿਹਾ ਹੈਗਾ। ਵਿਚਾਰੇ ਦੇ ਚਾਰ ਪੰਜ ਬੱਚੇ ਨੇਗੇ ਉਹਦੇ। ਤੇ ਬਾਕੀ ਇਹਨਾਂ ਨੂੰ ਨਾ ਕੋਈ ਕਿਸੇ ਤਰ੍ਹਾਂ ਦਾ ਰਾਸ਼ਨ ਵਗੈਰਾ ਕੋਈ ਪਹੁੰਚਦਾ ਗਾ। ਮੈਂ ਅਪੀਲ ਕਰਦਾਗਾ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਨਾ ਕੋਈ ਰਾਸ਼ਨ ਆ ਜਿਹੜਾ ਉਹ ਵੀ ਜ਼ਰੂਰ ਜੇ ਕੋਈ ਦੇ ਕੇ ਜਾਵੇ ਤਾਂ ਵਧੀਆ, ਜਿਹੜੀ ਉਹ ਚੰਗੀ ਗੱਲ ਹੈਗੀ। ਤੇ ਰਾਸ਼ਨ ਵਗੈਰਾ ਵੀ ਜਾਂ ਕੋਈ ਪੱਕਾ ਘਰ ਇਹਨਾਂ ਦਾ ਕੋਈ ਹੋਵੇ ਤਾਂ ਵੀ ਚੰਗੀ ਗੱਲ ਹੈਗੀ ਜੇ ਕੋਈ ਵਿਚਾਰਿਆਂ ਨੂੰ ਮਿਲ ਜੇ। ਬਾਕੀ ਤੁਸੀਂ ਆਪ ਦੇਖ ਲਓ, ਇੱਥੇ ਲਾਈਟ ਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ, ਇੱਥੇ ਲਾਈਟ ਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ ਕਿਸੇ ਤਰ੍ਹਾਂ ਦਾ।
ਬੇਟੇ, ਉਰੇ ਲਾਈਟ ਤਾਂ ਨਹੀਂ ਹੈਗੀ, ਹਨਾ? ਹੈ ਨਹੀਂ, ਹਨਾ ਪੁੱਤ?
लाइट तो नहीं आती।
ਲਾਈਟ ਵੀ ਨਹੀਂ ਆਂਦੀ, ਹਨਾ? ਫਿਰ ਜਦੋਂ ਮੀਂਹ ਆਉਂਦਾ, ਤੁਸੀਂ ਕੀ ਕਰਦੇ ਹੋਗੇ ਇੱਥੇ? ਇਹਦੇ ਵਿੱਚ ਹੀ ਵੜ ਜਾਂਦੇ ਹੋਗੇ?
हाँ।
ਕੋਈ ਰਾਸ਼ਨ ਵੀ ਨਹੀਂ ਦੇ ਕੇ ਜਾਂਦਾ ਉੱਥੇ ਉਰੇ, ਹਨਾ? ਤੁਹਾਡਾ ਘਰ ਵੀ ਇਹੀ ਆ, ਹਨਾ? ਫਿਰ ਪਾਪਾ ਕੀ ਕਰਦੇ ਨੇ ਤੁਹਾਡੇ, ਕਬਾੜ ਕਬੂੜ ਦਾ ਹੀ?
कबाड़ उबाड़।
ਅੱਛਾ, ਇਹ ਭੈਣ ਹੈਗੀ ਆਪਣੀ ਤੇ ਇਹ ਵਿਚਾਰੀ ਉਹਦੀ ਲੜਕੀ ਹੈਗੀ। ਦੇਖੋ ਫਿਰ ਬੇਟੇ, ਗੁਜ਼ਾਰਾ ਕਿਵੇਂ ਚੱਲ ਰਿਹਾ ਹੈਗਾ ਤੁਹਾਡਾ ਉਰੇ?
उरे तो
ਬਸ ਇਹੀ ਆ, ਕਬਾੜ ਚੱਕ ਕੇ ਹੀ, ਹਨਾ? ਤੇ ਦੇਖੋ ਜੀ, ਇਹਨਾਂ ਦੇ ਜਿਹੜੇ ਹਾਲਾਤ ਨੇ ਵਿਚਾਰਿਆਂ ਦੇ ਬਹੁਤ ਉਹ ਭੈੜੇ ਨੇ। ਨਾ ਕੋਈ ਇੱਥੇ ਲਾਈਟ ਆ ਗਈ, ਨਾ ਕੋਈ ਲੈਣਾ ਨਾ ਕੋਈ ਦੇਣਾ। ਤੇ ਆਜੋ ਤੁਹਾਨੂੰ ਇਹਨਾਂ ਦਾ ਪੂਰਾ ਵਿਊ ਦਿੰਨੇ ਆਂਗੇ। ਆਹ ਦੇਖੋ, ਆਹ ਇਹਨਾਂ ਦਾ ਸਾਰਾ ਜਿਹੜਾ ਘਰ ਪਰਿਵਾਰ ਵੀ ਇੱਥੇ ਹੀ ਆ ਇਹਨਾਂ ਦਾ, ਪਿੱਛੇ ਹੀ ਹੈਗਾ। ਤੇ ਆਹੀ ਇਹਨਾਂ ਦਾ ਬਸ ਰਹਿਣਾ ਬਸੇਰਾ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਆਹੀ ਰਹਿਣ ਬਸੇਰਾ ਹੈਗਾ ਇਹਨਾਂ ਦਾ ਸਾਰਾ। ਤੇ ਨਾ ਕੋਈ ਲਾਈਟ, ਨਾ ਕੋਈ ਫੈਟ, ਕੁਛ ਨਹੀਂ ਹੈਗਾ ਇੱਥੇ। ਤਾਂ ਵੀਰ ਬਣ ਕੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਯਾਰ ਵੀ ਇਹ ਗਰੀਬ ਪਰਿਵਾਰ ਦੀ ਜਿਹੜੀ ਮਦਦ ਆ, ਜ਼ਰੂਰ ਵੱਧ ਤੋਂ ਵੱਧ ਮਦਦ ਕਰੋ ਇਹ ਗਰੀਬ ਪਰਿਵਾਰ ਦੀ। ਤੇ ਆਹ ਸਾਹਮਣੇ ਸਮਾਣਾ ਰੋਡ ਆ, ਆਹ ਸਮਾਣਾ ਹੈ ਵੀਰੇ, ਤੇ ਇੱਧਰ ਆ ਭਵਾਨੀਗੜ੍ਹ ਰੋਡ ਆ, ਤੁਸੀਂ ਦੇਖ ਸਕਦੇ ਹੋਗੇ। ਇਹ ਭਵਾਨੀਗੜ੍ਹ ਰੋਡ ਦੇ ਉੱਤੇ ਹੀ ਇਹ ਪਰਿਵਾਰ ਬੈਠਾ ਹੈਗਾ, ਗਾਜੇਵਾਸ ਪਿੰਡ ਦੇ, ਬੰਮਣੇ ਪਿੰਡ ਦੇ ਵਿਚਾਲੇ ਬੈਠਾ ਹੈਗਾ ਇਹ ਪਰਿਵਾਰ ਆ ਜਿਹੜਾ। ਤਾਂ ਇਹਨਾਂ ਦੀ ਹੈਲਪ ਵਿਚਾਰਿਆਂ ਦੀ ਜ਼ਰੂਰ ਕਰੋ ਯਾਰ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਇਹਨਾਂ ਦੀ ਜਿਹੜੀ ਹੈਲਪ ਆ ਪੂਰੀ ਕਰੋ, ਪੂਰੀ ਗੱਡ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਵੀ ਪਹੁੰਚ ਸਕੇ। ਤੇ ਚਲੋ ਦੇਖਦੇ ਆ ਹੁਣ ਕੀ ਬਣਦਾ ਗਾ। ਤਾਂ ਵੀਰ ਬਣ ਕੇ ਇਹਨਾਂ ਦੀ ਯਾਰ ਹੈਲਪ ਜ਼ਰੂਰ ਕਰੋ। ਤਾਂ ਬਾਕੀ ਵੀਰੇ ਹੁਣ ਆਪਾਂ ਵੀਡੀਓ ਬੰਦ ਕਰ ਦਿਆਂਗੇ, ਵੀਡੀਓ ਬੰਦ ਕਰ ਦਿਆਂਗੇ ਆਪਾਂ ਹੁਣ, ਤੇ ਕਿਉਂਕਿ ਟਾਈਮ ਵੀ ਕਾਫੀ ਹੋ ਗਿਆ, ਤਕਰੀਬਨ 7 ਵੱਜਣ ਵਾਲੇ ਹੋ ਗਏ। ਅਸੀਂ ਫੇਰ ਇਹੀ ਬੇਨਤੀ ਕਰ ਰਹੇ ਹਾਂ ਵੀ ਯਾਰ ਇਹ ਗਰੀਬ ਪਰਿਵਾਰ ਦੀ ਜਿਹੜੀ ਹੈਲਪ ਆ ਗਈ, ਉਹ ਜ਼ਰੂਰ ਕਰੋ। ਤੇ ਇਹਨਾਂ ਦੇ ਹਾਲਾਤ ਬਹੁਤ ਚੰਗੇ ਨਹੀਂ ਹੈਗੇ, ਇਹਨਾਂ ਦਾ ਖਾਣ ਪੀਣ ਦੇ ਵੀ ਬਹੁਤ ਦਿੱਕਤ ਆ ਇਹਨਾਂ ਨੂੰ। ਤੇ ਆਹ ਦੇਖੋ, ਆਹ ਵਿਚਾਰੇ ਕਿਹੋ ਜਿਹੇ ਕੱਪੜੇ ਪਾਉਂਦੇ ਨੇਗੇ ਇਹ। ਆਹ ਦੇਖੋ, ਇਹਨਾਂ ਦੇ ਕੱਪੜੇ ਦੇਖੋ ਵਿਚਾਰਿਆਂ ਦੇ, ਕਿਹੋ ਜਿਹੇ ਕੱਪੜੇ ਨੇਗੇ, ਪਾਟੇ ਪੁੱਟੇ ਜਿਹੇ ਕੱਪੜੇ ਨੇ ਵਿਚਾਰਿਆਂ ਦੇ। ਤੇ ਆਹ ਦੇਖੋ, ਆਹ ਇਹਨਾਂ ਦੇ ਬਿਸਤਰੇ ਨੇਗੇ। ਪਤਾ ਨਹੀਂ ਵਾਹਿਗੁਰੂ ਕਿਹੜੇ ਰੰਗਾਂ 'ਚ ਰਾਜੀ ਹੈਗਾ। ਤੇ ਚਲੋ ਬਾਕੀ ਆ ਦੇਖਦੇ ਆਂਗੇ ਵੀਰੇ, ਇਹਨਾਂ ਦੀ ਹੈਲਪ ਤੁਸੀਂ ਜ਼ਰੂਰ ਕਰੋ, ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕਰੋ। ਤੇ ਚਲੋ ਠੀਕ ਆ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੀ ਹੋਰ ਲੋਕਾਂ ਤੱਕ ਇਹ ਵੀਡੀਓ ਜਿਹੜੀ ਪਹੁੰਚ ਸਕੇ। ਤੇ ਚਲੋ ਵੀਰੇ ਠੀਕ ਆ, ਆਪਾਂ ਕਰ ਦਿਆਂਗੇ ਵੀਡੀਓ ਬੰਦ। ਉਮੀਦ ਕਰਦਾ ਗਾ ਤੁਹਾਨੂੰ ਵੀਡੀਓ ਠੀਕ ਲੱਗੀ ਹੋਊਗੀ ਵੀਰੇ, ਇਹਨਾਂ ਦੀ ਹੈਲਪ ਜ਼ਰੂਰ ਕਰ ਦਿਓ। ਤੇ ਚਲੋ ਠੀਕ ਆ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ।